ਬੀਬੀਆ ਅਹਨੇ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾ ਹੋਵ ਸਿਫਤ ਖਸਮ ਦੀ ਨੂਰ ਅਰਸਹੁ ਕੁਰਸਹੁ ਝਟੀਐ ਤੁਧ ਰਿਟੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤ ਸਾਹ ਸਿਰ ਸਾਹਾਂ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇ ਸਾਹ ਸਜਣ ਸੱਚਾ ਪਾਤ ਸਾਹ ਸਿਰ ਸਾਹਾਂ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ साहेब जी सोरठ महला तीजा घर पहला ते तो एक ඕංකාර සත්්‍ය ගෝර ප්‍රසාද පගතාදී සදාතුරක්දහාරජීියෝ තෝරත ਤੂੰ ਰੱਖਦਾ ਆਇਆ ਪ੍ਰਹਿਲਾਦ ਜਾਨ ਤੂੰ ਰੱਖ ਲੈ ਹਾਰੇ ਜੀਓ ਹਰਨਾਖਸ ਮਾਰੇ ਪਚਾਇ ਗੁਰ ਮੁਖਾ ਨੋ ਪਰ ਤੀਤ ਹਾਰੇ ਜੀਓ ਮਨ ਮੁਖ ਪਰਮਾ ਪੁਲਾਇਆ ਭਗਤਾ ਦੀ ਸਦਾ ਤੂ ਰੱਖਦਾ ਹਾਰ ਜੀਓ ਤੋਰ ਤੂ ਰੱਖਦਾ ਆਇਆ ਪ੍ਰਹਿਲਾਦ ਜਾਨ ਤੁੱਦ ਰੱਖੇ ਲਏ ਹਰ ਜੀਓ ਹਰਣਾਖ ਸੋ ਮਾਰੇ ਪਚਾਇਆ ਗੋਰਮੁਖਾ ਨੋ ਪਰਤੀਤ ਹਰ ਜੀਓ ਮਨ ਮੁਖ ਪਰਮ ਪੁਲਾਇਆ ਹਾਰੇ ਜੀ ਏ വക്ഗത്ത പാജ രഖ തൂ സ്വാമി ഭഗതേരി ശരണ ਭਗਤਾਂ ਨੂੰ ਜਮ ਜੋ ਹੈ ਨਾ ਸਾਕਾ ਤਾਲ ਨੇੜਾ ਜਾਈ ਕੇਵਲ ਰਾਮ ਨਾਮ ਮਨ ਵਸਿਆ ਨਾਮੇ ਹੀ ਮੁਕਤ ਪਾਏ ਰਿੱਧ ਸਿੱਧ ਸਭ ਭਗਤਾ ਚਰਣੀ ਲਾਗੀ ਗੁਰ ਕਾ ਸਹਜ ਸੁਭਾਈ मानमुख नो परतीत न आवी अंतरे लोभ सुवाओ गोरमुख हिरुदा शब्द न भेदियो ਹਾਰੇ ਨਾਮ ਨ ਲਗਾ ਪਾਓ ਕੂੜ ਕਪਟ ਪਾਜ ਲਹਜਾਸੀ ਮਨ ਮੁਖ ਫੀਕਾ ਅਲਾਓ ਭਗਤਾ ਵਿੱਚ ਆਪੇ ਵਰਤਦਾ ਪ੍ਰਭ ਜੀ ਭਗਤੀ ਹੋ ਤੂਜਤਾਂ ਮਾਇਆ ਮੋਹ ਸਭ ਲੋਕ ਹੈ ਤੇਰੀ ਤੂ ਏਕੋ ਪੁਰਖ ਵਿਦਾਤਾ ਹਉ ਮੈ ਮਾਰੇ ਮਨ ਸ ਮਨ ਹੈ ਸਮਾਣੀ ਗੁਰ ਕੈ ਸਬਦ ਪਛਾਤਾ ਅਚਿੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਾਰੇ ਕਾ ਨਾਮ ਪਿਆਰਾ ਗੁਰ ਪ੍ਰਸਾਦ ਸਦਾ ਮਨ ਵਸਿਆ ਸਭ ਕਾਜ ਸਵਾਰਣ ਹਾਰਾ ਉਹ ਨਾ ਕੀਿਸ ਕਰੇ ਸੋ ਵਿਗੁਚਿਆ ਜੇਨ ਹਾਰੇ ਪ੍ਰਭ ਹੈ ਰਖਵਾਰਾ ਬੇਨ ਸਤ ਗੁਰ ਸੇਵੇ ਕਿਨ ਨਾ ਪਾਇਆ ਮਨ ਮੁਖ ਭੋਕੇ ਮੇ ਬਿਲ ਲਾਈ ਆਵਹਿ ਜਾਵਹਿ ਠੌਰ ਨਾ ਪਾਵਹਿ ਦੁਖ ਮਹਿ ਦੁਖ ਸਮਾਈ ਗੁਰਮੋਖ ਹੋਵਾ ਸੁਅੰਮ੍ਰਿਤ ਪੀਵਾ ਸਹਜ ਸਾਚੇ ਸਮਾਈ ਬਿਨ ਸਤ ਗੁਰ ਸੇਵੇ ਜਨਮ ਨ ਛੋੜਾ ਜੇ ਅਨੇਕ ਕਰਮ ਕਰਾ ਅਧਿਕਾਈ ਵੇਦ ਪੜ੍ਹੇ ਤੈਵਾਦ ਵਖਾਣ ਹੈ ਬੇਨਹਾਰੇ ਪੱਤੇ ਗਵਾਈ ਸੱਚ ਸਤ ਗੁਰ ਸਾਚੀ ਜਿਸ ਬਾਣੀ ਭਾਜ ਛੁਟ ਹੈ ਗੁਰ ਸਰਣਾਈ ਜਿਨ ਹਾਰੇ ਮਾਨੇ ਵੱਸਿਆ ਸੇਦਾਰੇ ਸਾਚੇ ਦਾਰੇ ਸਾਚ ਸੱਚਿਆਰਾ ਓਨਾਂ ਦੀ ਸੋਭਾ ਜੋਗੇ ਜੋਗੇ ਹੋਈ ਓਏ ਇਨ ਮੇਟਣ ਹਾਰਾ ਨਾਨਕ ਤਿੰਨ ਕਾ ਸਾਦ ਬਲ ਹਾਰਾ ਜਿਨ ਹਾਰੇ ਰਖਿਆ ਔਰੇ ਤਾਰਾ ਜੇਨ ਹਾਰੇ ਮਾਨੇ ਵਸਿਆ ਸੇਦਾਰੇ ਸੱਚੇ ਦਾਰੇ ਸੱਚਾ ਸਚਿਆਰਾ ਉਨਦੀ ਸੋਬਾ ਜੋਗੇ ਜੋਗੇ ਹੋਈ ਕੋਈ ਨ ਮੇਟਣ ਹਾਰ ਨਾਨਕ ਤਿੰਨ ਕਾ ਸਦ ਬਲ ਹਾਰੈ ਜਿਨ ਹਾਰੇ ਰੱਖਿਆ ਓਰੇ ਤਾਰਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਤੀਜਾ ਘਰ ਪਹਿਲਾ ਤੇ ਤੁਕੀ ਇਕ ਓ ਅੰਕਾਰ ਸਤ ਗੁਰ ਪ੍ਰਸਾਦਿ ਭਗਤਾ ਦੀ ਸਦਾ ਤੂੰ ਰੱਖਦਾ ਹਾਰੇ ਜੀਉ ਧੁਰ ਤੂੰ ਰੱਖਦਾ ਆਇ ਪ੍ਰਹਲਾਦ ਜਾਨ ਤੁਦ ਰਾਖੇ ਲੈ ਹਾਰੇ ਜੀਓ ਹਰਨਾਖਸ ਮਾਰੇ ਪਚਾਇਆ ਗੁਰਮੁਖਾ ਨੋ ਪਰਤੀਤ ਹੈ ਹਾਰੇ ਜੀਓ ਮਨ ਮੁਖ ਭਰਮ ਮ ਭੁਲਾਇਆ